ਕਿਵੇਂ ਸੋਚਿਆ, ਲੋਕ ਚਾਈਨਾ ਡੋਰ ਖਰੀਦਣਾ ਪਸੰਦ ਕਰਦੇ ਆ ਤੇ ਤੁਸੀਂ ਇਹਨੂੰ ਸੂਤ ਰਹੇ ਆ, ਇਹ ਸੋਚਿਆ ਕਿਵੇਂ?
ਕਿਸੇ ਦਾ ਗਲ ਵੱਢਣ ਨਾਲੋਂ ਆਪਦਾ ਪਤੰਗ ਉਡਾ ਲਓ, ਉਹ 'ਚ ਖੁਸ਼ੀ ਹੈ। ਕੰਚ, ਸੁਰੇਸ਼ ਅਤੇ ਚੌਲਾਂ ਦਾ ਆਟਾ ਵਿੱਚ ਪਾਇਆ ਜਾਂਦਾ। ਉਦੋਂ ਬਾਅਦ ਫਿਰ ਇਹਨੂੰ ਰੰਗ ਪਾ ਕੇ ਸੂਤਿਆ ਜਾਂਦਾ।
ਇਹ ਸਮਾਨ ਆ ਬਾਜ਼ਾਰ 'ਚੋਂ ਆਸਾਨੀ ਨਾਲ ਮਿਲ ਜਾਂਦਾ? ਜਿਵੇਂ ਅੱਜ ਕੱਲ੍ਹ ਦੇਖਿਆ ਤਾਂ ਮੈਂ ਤਾਂ ਬਠਿੰਡੇ 'ਚ ਦੇਖੀਏ ਤਾਂ ਬਹੁਤ ਸਾਲ ਹੋ ਗਏ, ਕਦੇ ਦੇਖਿਆ ਹੀ ਨਹੀਂ ਕੋਈ ਇਸ ਤਰ੍ਹਾਂ ਸੂਤ ਦਾ ਜਿਹੜਾ ਸਮਾਨ ਤੁਸੀਂ ਵਿੱਚ ਮਿਲਾਇਆ, ਉਹ ਮਿਲ ਜਾਂਦਾ। ਪ੍ਰਸ਼ਾਸਨ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਛਾਪੇਮਾਰੀ ਵੀ ਕੀਤੀ ਜਾਂਦੀ ਆ, ਅਵੇਅਰ ਵੀ ਕੀਤਾ ਜਾਂਦਾ, ਪਰ ਚਾਈਨਾ ਡੋਰ ਫੇਰ ਵੀ ਵਿਕਦੀ ਆ, ਭਾਵੇਂ ਪੁਲਿਸ ਵੱਲੋਂ ਪਰਚੇ ਵੀ ਦਿੱਤੇ ਜਾ ਰਹੇ ਨੇ।
ਪ੍ਰਸ਼ਾਸਨ ਥੋੜ੍ਹਾ ਜਿਹਾ ਹੋਰ ਸਖਤ ਹੋ ਕੇ ਕੋਠਿਆਂ ਕਾਠਿਆਂ 'ਤੇ ਮਾੜਾ ਮੋਟਾ ਦੇਖੇ, ਡਰੋਨ ਡਰੂਨ ਛੱਡ ਕੇ ਦੇਖੇ। ਆਪਣੇ ਬੱਚੇ ਨੂੰ ਡੋਰ ਦੀ ਥਾਂ ਉਹ ਤਲਵਾਰ ਲੈ ਕੇ ਦੇ ਰਹੇ ਜੀ। ਮਾਪਿਆਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ, ਬੱਚੇ 'ਤੇ ਵੀ ਹੋਣੀ ਚਾਹੀਦੀ, ਬਾਲਗ ਬੱਚਾ ਉਸ 'ਤੇ ਵੀ ਹੋਣੀ ਚਾਹੀਦੀ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਕੱਲ ਬਸੰਤ ਰੁੱਤ ਆ ਤੇ ਬਸੰਤ ਵਿੱਚ ਪਤੰਗ ਉਡਾਏ ਜਾਂਦੇ ਆ, ਪਰ ਬੜਾ ਵੱਡਾ ਮੁੱਦਾ ਬਣਿਆ ਹੋਇਆ ਬਠਿੰਡਾ ਵਿੱਚ ਵੀ ਤੇ ਪੂਰੇ ਪੰਜਾਬ ਭਰ ਵਿੱਚ, ਜੇ ਆਪਾਂ ਕਹਿ ਦਈਏ ਦੇਸ਼ ਵਿੱਚ ਵੀ ਬੜਾ ਚਾਈਨਾ ਡੋਰ ਦਾ ਵੱਡਾ ਮੁੱਦਾ ਬਣਿਆ ਹੋਇਆ, ਕਿਉਂਕਿ ਜਿਸ ਨਾਲ ਕਈ ਜਾਨਾਂ ਦੇ ਨੁਕਸਾਨ ਹੋ ਵੀ ਚੁੱਕਿਆ ਤੇ ਜਿਹੜੇ ਜ਼ਖਮੀ ਵੀ ਹੋ ਚੁੱਕੇ। ਜੇ ਬਠਿੰਡੇ ਦੀ ਵੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਕਈ ਘਟਨਾਵਾਂ ਵਾਪਰੀਆਂ। ਨਾਮਦੇਵ ਦੇ ਉੱਤੇ ਵੀ ਇੱਕ ਜਿਹੜਾ ਵਿਅਕਤੀ ਸੀ ਉਹ ਜ਼ਖਮੀ ਹੋ ਗਿਆ, ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਪਰ ਜਿਸ ਨੂੰ ਲੈ ਕੇ ਕਈ ਵਿਅਕਤੀ ਨੇ ਜਿਹੜੇ ਇਸ ਚੀਜ਼ ਨੂੰ ਬੜਾ ਭਲੀ ਭਾਂਤੀ ਜਾਣਦੇ ਨੇ ਵੀ ਜਿਹੜੀ ਚਾਈਨਾ ਡੋਰ ਆ ਉਹ ਜਾਨਾਂ ਦਾ ਨੁਕਸਾਨ ਕਰਦੀ ਆ, ਚਾਹੇ ਉਹ ਜਾਨਵਰ ਦੀਆਂ ਹੋਣ ਚਾਹੇ ਇਨਸਾਨਾਂ ਦੀਆਂ ਹੋਣ। ਪਰ ਇਸ ਨੂੰ ਲੈ ਕੇ ਤੁਹਾਨੂੰ ਨਾਲ ਨਾਲ ਤਸਵੀਰਾਂ ਦਿਖਾਉਂਦੇ ਆ ਵੀ ਕੁਝ ਵਿਅਕਤੀਆਂ ਵੱਲੋਂ ਜਿਹੜੀ ਡੋਰ ਆ, ਚਾਈਨਾ ਡੋਰ ਨਾ ਖਰੀਦਣ ਦਾ ਜਿਹੜਾ ਮਨ ਬਣਾਇਆ ਤੇ ਉਹ ਆਪਣੀ ਜਿਹੜੀ ਪਿਛਲੇ ਸਮਿਆਂ ਵਿੱਚ ਛੋਟੇ ਹੁੰਦੇ ਅਸੀਂ ਵੀ ਦੇਖਦੇ ਰਹੇ ਹਾਂ ਵੀ ਜਿਹੜੀ ਚਾਈਨਾ ਡੋਰ ਆ ਉਹ ਇਸ ਤਰ੍ਹਾਂ ਸੂਤੀ ਜਾਂਦੀ ਸੀ। ਆਮ ਲੋਕ ਜਿਹੜੇ ਕੰਚ ਨੂੰ ਤੋੜ ਕੇ ਬਰੀਕ ਕਰਕੇ ਤੇ ਜਿਹੜੇ ਹੋਰ ਕਾਫੀ ਸਮਾਨ ਪਾ ਕੇ ਤੇ ਜਿਹੜੀ ਚਾਈਨਾ ਡੋਰ ਬਣਾਈ ਜਾਂਦੀ ਸੀ, ਤੇ ਉਹਨਾਂ ਵੱਲੋਂ ਵੀ ਹਾਲਾਂਕਿ ਇਸ 'ਤੇ ਸਮਾਂ ਕਾਫੀ ਲੱਗਦਾ ਤੇ ਨਾਲ ਕਈ ਵਿਅਕਤੀਆਂ ਦਾ ਕੰਮ ਆ, ਕੱਪੜੇ ਵੀ ਖਰਾਬ ਹੁੰਦੇ ਆ, ਜਾਣੀ ਮਿਹਨਤ ਦਾ ਕਾਫੀ ਕੰਮ ਆ, ਪਰ ਉਹਨਾਂ ਨੇ ਇਹ ਉਪਰਾਲਾ ਕੀਤਾ। ਉਹ ਕਹਿੰਦੇ ਵੀ ਕਿਸੇ ਦਾ ਵੀ ਅਸੀਂ ਨੁਕਸਾਨ ਨਹੀਂ ਕਰਨਾ ਚਾਹੁੰਦੇ ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਚਾਈਨਾ ਡੋਰ ਆ ਉਹ ਨਾ ਖਰੀਦੀ ਜਾਵੇ ਤੇ ਜਿਹੜੀ ਇਹ ਆਮ ਡੋਰ ਆ, ਜੇ ਆਪਾਂ ਕਹਿ ਦਈਏ ਦੇਸੀ ਇਹਨੂੰ ਕਹਿ ਸਕਦੇ ਹਾਂ, ਤੇ ਉਹ ਬਣਾਈ ਜਾਵੇ ਤਾਂ ਕਿ ਕਿਸੇ ਵੀ ਜਾਨੀ ਕੋਈ ਨੁਕਸਾਨ ਨਾ ਹੋਵੇ। ਭਾਵੇਂ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਇਹਨਾਂ ਨੂੰ ਲੈ ਕੇ ਉਪਰਾਲੇ ਕੀਤੇ ਜਾਂਦੇ ਆ, ਪਰਚੇ ਵੀ ਦਰਜ ਕੀਤੇ ਗਏ ਆ, ਹਿਰਾਸਤ ਵਿੱਚ ਵੀ ਲੈ ਕੇ ਗਏ ਆ, ਜੇਲ੍ਹ ਵੀ ਭੇਜਿਆ ਗਿਆ, ਪਰ ਫੇਰ ਵੀ ਜਿਹੜੀ ਚਾਈਨਾ ਡੋਰ ਆ ਉਹ ਲਗਾਤਾਰ ਵਿਕਦੀ ਆ। ਸਾਡੇ ਨਾਲ ਭਾਈ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ?
ਮੇਰਾ ਰਕੇਸ਼ ਕੁਮਾਰ ਹੈ ਜੀ।
ਰਕੇਸ਼ ਕੁਮਾਰ ਜੀ, ਕਿਵੇਂ ਸੋਚਿਆ ਲੋਕ ਚਾਈਨਾ ਡੋਰ ਖਰੀਦਣਾ ਪਸੰਦ ਕਰਦੇ ਆ ਤੇ ਤੁਸੀਂ ਇਹਨੂੰ ਸੂਤ ਰਹੇ ਆ, ਇਹ ਸੋਚਿਆ ਕਿਵੇਂ?
ਇਹ ਜੀ ਮੈਂ ਸ਼ੁਰੂ ਤੋਂ ਸੂਤਦਾ ਆ ਰਿਹਾ, ਬਚਪਨ ਤੋਂ ਹੀ। ਆਪਣੇ ਮਾਂ ਪਿਓ ਦੇ, ਸਾਡਾ ਚਾਚਾ, ਮੇਰਾ ਪਾਪਾ ਬਹੁਤ ਸ਼ੌਕੀਨ ਸੀਗੇ ਪਤੰਗਬਾਜ਼ੀ 'ਚ, ਔਰ ਉਹ ਆਪਣੇ ਹੱਥੀਂ ਸੂਤਦੇ ਸੀਗੇ। ਉਸ ਤੋਂ ਬਾਅਦ ਅਸੀਂ ਸੂਤਣ ਲੱਗ ਗਏ। ਹੁਣ ਸਾਡੀ ਤੀਜੀ ਪੀੜ੍ਹੀ ਹੈ, ਜਿਹੜੇ ਬੱਚੇ ਸਾਡੇ ਹੁਣ ਵੱਡੇ ਹੋ ਗਏ ਆ ਤੇ ਹੁਣ ਚਾਈਨਾ ਡੋਰ ਦੇ ਮਗਰ ਪਏ ਹੋਏ ਆ, ਚਾਈਨਾ ਡੋਰ ਚਾਈਨਾ ਡੋਰ ਕਰਦੇ ਹੁੰਦੇ ਸੀਗੇ। ਮੈਂ ਕਿਹਾ ਬੇਟੇ, ਚਾਈਨਾ ਡੋਰ ਨਾਲੋਂ ਆਪਣੇ ਹੱਥੀਂ ਸੂਤੀ ਡੋਰ ਵਧੀਆ ਹੁੰਦੀ ਹੈ। ਫਿਰ ਇਹਨਾਂ ਨੂੰ ਮੈਂ ਤਿੰਨ ਚਾਰ ਸਾਲਾਂ ਤੋਂ ਆਪਦੇ ਹੱਥੀਂ ਡੋਰ ਇਹਨਾਂ ਨੂੰ ਸੂਤਣੀ ਸਿਖਾ ਰਿਹਾ ਅਤੇ ਇਹਨਾਂ ਨੂੰ ਮੈਂ ਹੱਥੀਂ ਡੋਰ ਹੀ ਦਿਖਾ ਰਿਹਾ ਅਤੇ ਇਸੇ ਨਾਲ ਪਤੰਗ ਉਡਾ ਰਿਹਾ ਜੀ।
ਇਹ ਕੀ ਕੀ ਚੀਜ਼ ਲੱਗਦੀ ਹੈ ਇਹਨੂੰ, ਕਿਉਂਕਿ ਮਿਹਨਤ ਵੀ ਕਰਨੀ ਪੈਂਦੀ ਹੈ, ਤੇ ਕੀ ਚੀ- ਚੀਜ਼ਾਂ ਇਹਦੇ ਵਿੱਚ ਇਸਤੇਮਾਲ ਹੁੰਦੀਆਂ?
ਇਹ 'ਚ ਜੀ ਇੱਕ ਤਾਂ ਕੰਚ ਲਿਆਉਣਾ ਪੈਂਦਾ ਜੀ, ਪਹਿਲਾਂ ਤਾਂ ਬਾਜ਼ਾਰੋਂ ਮਿਲ ਜਾਂਦਾ ਸੀ, ਹੁਣ ਆਪਦੇ ਹੱਥੀਂ ਕੁੱਟਣਾ ਪੈਂਦਾ ਅਤੇ ਫਿਰ ਉਹਨੂੰ ਕੱਪੜਾ ਛਾਣ ਕਰਕੇ ਬਰੀਕ ਕੀਤਾ ਜਾਂਦਾ ਜੀ। ਅਤੇ ਦੂਜਾ ਹੁੰਦਾ ਸੁਰੇਸ਼ ਜੀ, ਸੁਰੇਸ਼ ਨੂੰ ਉਬਾਲਣਾ ਪੈਂਦਾ, ਫਿਰ ਇਸ ਕੰਚ, ਸੁਰੇਸ਼ ਅਤੇ ਚੌਲਾਂ ਦਾ ਆਟਾ ਵਿੱਚ ਪਾਇਆ ਜਾਂਦਾ, ਉਦੋਂ ਬਾਅਦ ਫਿਰ ਇਹਨੂੰ ਰੰਗ ਪਾ ਕੇ ਸੂਤਿਆ ਜਾਂਦਾ।
ਇਹ ਜਿਹੜਾ ਕੰਚ ਆ, ਇਹਨੂੰ ਇੰਨਾ ਬਰੀਕ ਕਿਵੇਂ? ਮੈਂ ਦੇਖਿਆ ਕਾਫੀ ਬਰੀਕ ਆ, ਇਹਨੂੰ ਬਰੀਕ ਕੀਤਾ ਕਿਵੇਂ ਆ?
ਇਹਨੂੰ ਹੀ ਪਹਿਲਾਂ ਤੋੜਿਆ ਗਿਆ ਜੀ, ਤੋੜ ਕੇ ਕੁੱਟ ਲਿਆ। ਕੁੱਟਣ ਤੋਂ ਬਾਅਦ ਇਹਨੂੰ ਮਿਕਸੀ 'ਚ ਗ੍ਰਾਈਂਡ ਕਰਤਾ ਜੀ। ਪਹਿਲਾਂ ਤਾਂ ਮਾਮਜਿਸਤੇ 'ਚ ਕਰਦੇ ਸੀ, ਹੁਣ ਮਿਕਸੀਆਂ ਆ ਗਈਆਂ, ਮਿਕਸੀ 'ਚ ਗ੍ਰਾਈਂਡ ਕਰ ਲਿਆ। ਮਿਕਸੀ 'ਚ ਗ੍ਰਾਈਂਡ ਕਰਨ ਤੋਂ ਬਾਅਦ ਇਹਨੂੰ ਕੱਪੜਾ ਛਾਣ ਕਰ ਲਿਆ ਜੀ। ਕੱਪੜਾ ਛਾਣ ਕਰਨ ਤੋਂ ਬਾਅਦ ਇਹ ਮੈਦੇ ਦੀ ਸ਼ਕਲ 'ਚ ਆ ਗਿਆ ਇਹ।
ਅ, ਮਿਕਸੀ ਚੰਗੀ ਤਰ੍ਹਾਂ ਸਾਫ਼ ਕਰ ਲਈ, ਕਿਤੇ ਇਹ ਨਾ ਹੋਵੇ ਖਾਣ ਪੀਣ ਦੇ ਸਮਾਨ 'ਚ ਹੀ ਰਲ ਜੇ।
ਨਹੀਂ ਜੀ, ਨਹੀਂ ਨਹੀਂ, ਮਿਕਸੀ ਤਾਂ ਚੰਗੀ ਤਰ੍ਹਾਂ ਸਾਫ਼ ਕਰ ਲਈ ਆ, ਧੋ ਦਿੰਦੇ ਹਾਂ ਮਿਕਸੀ ਨਾਲ ਦੀ ਨਾਲ। ਬਾਕੀ ਬਰੀਕ ਹੀ ਇੰਨਾ ਹੋ ਜਾਂਦਾ ਕਿ ਇਹਨਾਂ ਨਾਲ ਮੇਰੇ ਹਿਸਾਬ ਨਾਲ ਤਾਂ ਕੋਈ ਫਰਕ ਪੈਣਾ ਨਹੀਂ ਚਾਹੀਦਾ।
ਇਹ ਅ, ਜਿਵੇਂ ਇਹ ਸਮਾਨ ਆ ਬਾਜ਼ਾਰ 'ਚੋਂ ਆਸਾਨੀ ਨਾਲ ਮਿਲ ਜਾਂਦਾ? ਜਿਵੇਂ ਅੱਜ ਕੱਲ੍ਹ ਦੇਖਿਆ ਤਾਂ ਮੈਂ ਤਾਂ ਬਠਿੰਡੇ 'ਚ ਦੇਖੀਏ ਤਾਂ ਬਹੁਤ ਸਾਲ ਹੋ ਗਏ, ਕਦੇ ਦੇਖਿਆ ਹੀ ਨਹੀਂ ਕੋਈ ਇਸ ਤਰ੍ਹਾਂ ਸੂਤ ਦਾ ਜਿਹੜਾ ਸਮਾਨ ਤੁਸੀਂ ਵਿੱਚ ਮਿਲਾਇਆ, ਉਹ ਮਿਲ ਜਾਂਦਾ?
ਹਾਂਜੀ, ਮਿਲ ਤਾਂ ਜਾਣਾ, ਥੋੜ੍ਹਾ ਲੱਭਣਾ ਪੈਂਦਾ। ਬਾਕੀ ਕੰਚ ਪਹਿਲਾਂ ਮਿਲ ਜਾਂਦਾ ਸੀ, ਹੁਣ ਕੰਚ ਮਿਲਦਾ ਨਹੀਂ, ਕੰਚ ਆਪ ਬਣਾਉਣਾ ਪੈਂਦਾ। ਸੁਰੇਸ਼ ਪਹਿਲਾਂ ਆਮ ਦੁਕਾਨਾਂ 'ਤੇ ਮਿਲ ਜਾਂਦਾ ਸੀ, ਹੁਣ ਸੁਰੇਸ਼ ਮਿਲਦਾ ਨਹੀਂ, ਹੁਣ ਕਿਸੇ ਕਿਸੇ ਦੁਕਾਨ 'ਤੇ ਮਿਲਦਾ। ਪਿਛਲੇ ਸਾਲ ਵੀ ਸਾਨੂੰ ਮਸਾਂ ਹੀ ਲੱਭਿਆ ਸੀਗਾ, ਐਤਕੀ ਵੀ ਅਸੀਂ ਉਹ ਦੁਕਾਨ ਪਤਾ ਸੀ, ਅਸੀਂ ਸਿੱਧੇ ਉਹਦੇ ਕੋਲ ਚਲੇ ਗਏ, ਅਸੀਂ ਉਸ ਦੁਕਾਨ ਤੋਂ ਸੁਰੇਸ਼ ਲੈ ਕੇ ਆਏ ਜੀ।
ਅ, ਚਾਈਨਾ ਡੋਰ ਨੂੰ ਲੈ ਕੇ ਕਿਵੇਂ ਦੇਖਦੇ ਹੋ? ਬਹੁਤ ਸਾਰੇ ਜਿਹੜੇ ਮਾਪੇ ਆ ਉਹ ਲੈ ਕੇ ਦਿੰਦੇ ਨੇ, ਤੁਸੀਂ ਕਿਵੇਂ ਮਨ ਬਣਾਇਆ ਵੀ ਨਹੀਂ ਖਰੀਦਣੀ ਚਾਹੀਦੀ?
ਇਹਦੇ ਨਾਲ ਦੇਖੋ ਜੀ, ਪਸ਼ੂ ਪੰਛੀ ਇਨਸਾਨ ਸਾਰਿਆਂ ਦਾ ਹੀ ਨੁਕਸਾਨ ਹੈ। ਪਤੰਗਬਾਜ਼ੀ ਕਰਨੀ ਹੈ ਤਾਂ ਕੱਚੀ ਡੋਰ ਨਾਲ ਕਰੋ, ਜਿਹੜੀ ਟੁੱਟ ਵੀ ਜਾਊਗੀ। ਜੇ ਕਿਸੇ ਗਲ 'ਚ ਫਸ ਗਈ ਤਾਂ ਟੁੱਟ ਵੀ ਜਾਂਦੀ ਹੈ, ਚਾਈਨਾ ਡੋਰ ਵੱਧਦੀ ਜਾਂਦੀ ਹੈ। ਬਾਕੀ ਇਹ ਮਤਲਬ ਕੀ ਹੈ ਕਿ ਕਿਸੇ ਦਾ ਗਲ ਵੱਢਣ ਨਾਲੋਂ ਆਪਦਾ ਪਤੰਗ ਵਡਾ ਲਓ, ਉਹ 'ਚ ਖੁਸ਼ੀ ਹੈ। ਅਸੀਂ ਢੋਲ ਵਜਾਵਾਂਗੇ, ਜੇ ਸਾਡਾ ਪਤੰਗ ਵੱਢਿਆ ਗਿਆ ਤਾਂ ਵੀ ਅਸੀਂ ਢੋਲ ਵਜਾਵਾਂਗੇ, ਕਿਸੇ ਗਲ ਵੱਜ ਕੇ ਢੋਲ ਨਹੀਂ ਵਜਾ ਸਕਦੇ।
ਪ੍ਰਸ਼ਾਸਨ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਅ, ਛਾਪੇਮਾਰੀ ਵੀ ਕੀਤੀ ਜਾਂਦੀ ਆ, ਅਵੇਅਰ ਵੀ ਕੀਤਾ ਜਾਂਦਾ, ਪਰ ਚਾਈਨਾ ਡੋਰ ਫੇਰ ਵੀ ਵਿਕਦੀ ਆ, ਭਾਵੇਂ ਪੁਲਿਸ ਵੱਲੋਂ ਪਰਚੇ ਵੀ ਦਿੱਤੇ ਜਾ ਰਹੇ।
ਚਾਈਨਾ ਡੋਰ ਜੀ, ਪੁਲਿਸ ਪ੍ਰਸ਼ਾਸਨ ਤਾਂ ਵੈਸੇ ਕਾਫੀ ਸਖਤ ਹੈ। ਐਤਕੀ ਪਰਚੇ ਪੁਰਚੇ ਵਾਹਵਾ ਹੋਏ ਆ, ਬਹੁਤ ਡੋਰ ਫੜੀ ਹੈ, ਠੰਡੀ ਸੜਕ 'ਤੇ ਵੀ ਫੜੀ ਹੈ। ਬਾਕੀ ਪ੍ਰਸ਼ਾਸਨ ਥੋੜ੍ਹਾ ਜਿਹਾ ਹੋਰ ਸਖਤ ਹੋ ਕੇ ਕੋਠਿਆਂ ਕਾਠਿਆਂ 'ਤੇ ਮਾੜਾ ਮੋਟਾ ਦੇਖੇ, ਡਰੋਨ ਡਰੂਨ ਛੱਡ ਕੇ ਦੇਖੇ, ਤਾਂ ਹਜੇ ਵੀ ਬਹੁਤ ਕੇਸ ਨਿਕਲਣਗੇ ਜਿਹੜੇ ਕੋਠਿਆਂ 'ਤੇ ਬੱਚੇ ਉਡਾ ਰਹੇ ਨੇ ਚਾਈਨਾ ਡੋਰ। ਮਾਂ ਪਿਓ ਲੈ ਲੈ ਕੇ ਦੇਈ ਜਾਂਦੇ ਨੇ, ਬੇਵਕੂਫ ਨੇ ਉਹ ਜਿਹੜੇ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਲੈ ਕੇ ਦੇ ਰਹੇ ਨੇ।
ਅ, ਲੱਗਦਾ ਵੀ ਜਿਵੇਂ ਜਿਹੜੇ ਮਾਪੇ ਆਪਦੇ ਬੱਚਿਆਂ ਨੂੰ ਚਾਈਨਾ ਡੋਰ ਲੈ ਕੇ ਦਿੰਦੇ ਨੇ, ਉਹਨਾਂ ਦੇ ਖਿਲਾਫ ਵੀ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਆ।
ਹਾਂਜੀ ਹਾਂਜੀ, ਉਹਨਾਂ ਦੇ ਖਿਲਾਫ ਉਹਨਾਂ ਨੂੰ ਤਾਂ ਪਹਿਲਾਂ ਕਾਰਵਾਈ ਕਰਨੀ ਚਾਹੀਦੀ ਹੈ ਜੀ, ਕਿਉਂਕਿ ਉਹ ਤਾਂ ਇੱਕ ਚਾਕੂ ਲੈ ਕੇ ਦੇ ਰਹੇ ਆਪਣੇ ਬੱਚੇ ਨੂੰ, ਉਹ ਤਲਵਾਰ ਦਾ ਕੰਮ ਕਰਦੀ ਹੈ। ਆਪਣੇ ਬੱਚੇ ਨੂੰ ਡੋਰ ਦੀ ਥਾਂ ਉਹ ਤਲਵਾਰ ਲੈ ਕੇ ਦੇ ਰਹੇ ਜੀ। ਮਾਪਿਆਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ, ਬੱਚੇ 'ਤੇ ਵੀ ਹੋਣੀ ਚਾਹੀਦੀ ਹੈ, ਬਾਲਗ ਬੱਚਾ ਉਸ 'ਤੇ ਵੀ ਹੋਣੀ ਚਾਹੀਦੀ ਹੈ।
ਕੀ ਕਾਰਨ ਮੰਨਦੇ ਹੋ ਵੀ ਅ, ਜਿਹੜਾ ਸਮਾਂ ਕਿੱਦਾਂ ਦਾ ਆ ਗਿਆ ਵੀ ਜਿਹੜੇ ਮਾਪੇ ਆ ਉਹ ਆਪਦੇ ਬੱਚੇ ਨੂੰ ਸਮਝਾਉਣ ਵਿੱਚ ਨਾ ਕਾਮਯਾਬ ਕਿਵੇਂ ਰਹੇ? ਜਿਵੇਂ ਤੁਸੀਂ ਸਮਝਾ ਲਿਆ ਬੱਚਿਆਂ ਨੂੰ ਵੀ ਭਾਈ ਆਪਾਂ ਨੂੰ ਇਹ ਡੋਰ ਵਰਤਣੀ ਚਾਹੀਦੀ ਆ, ਬਾਕੀ ਮਾਪੇ ਕਿਉਂ ਨਹੀਂ ਸਮਝਾ ਪਾਏ, ਕਿਉਂ ਲੈ ਕੇ ਦਿੰਦੇ ਨੇ?
ਇਹ ਜੀ ਹੁਣ ਬੱਚਿਆਂ ਨੂੰ ਤਾਂ ਆਪਾਂ ਤਾਂ ਸਮਝਾ ਲਿਆ ਜੀ, ਬਾਕੀ ਜਿਹੜੇ ਚੰਗੇ ਮਾਂ ਪਿਓ ਹੈ, ਜਿਹੜੇ ਪੈਸਿਆਂ ਵਾਲੇ ਹੈ, ਉਹ ਐਂ ਕਹਿੰਦੇ ਆ ਕਿ ਕੋਈ ਨਹੀਂ, ਸਾਡੇ ਬੱਚੇ ਨੂੰ ਚਾਈਨਾ ਡੋਰ ਨਾਲ ਉਡਾਉਣ ਦਿਓ। ਹੁਣ ਸਾਡੇ ਵੀ ਹੈਗੇ ਆ ਕਈ ਬੰਦੇ, ਯਾਰ ਦੋਸਤ ਹੈਗੇ ਆ, ਉਹਨਾਂ ਦੇ ਚਾਈਨਾ ਡੋਰ ਨਾਲ ਹੀ ਪਤੰਗ ਉੱਡਦੇ ਆ। ਉਹਨਾਂ ਨੂੰ ਅਸੀਂ ਬਹੁਤ ਸਮਝਾ ਲਿਆ, ਬਹੁਤ ਕਹਿ ਲਿਆ, ਫਿਰ ਵੀ ਉਡਾਈ ਜਾਂਦੇ ਲੋਕ। ਹੁਣ ਕੀ ਕੀਤਾ ਜਾਵੇ? ਬਾਜ਼ਾਰ 'ਚ ਵਿਕ ਰਹੀ ਹੈ ਤਾਂ ਉਡਾ ਰਹੇ ਆ, ਬਾਜ਼ਾਰ 'ਚ ਵਿਕਣੀ ਬੰਦ ਹੋ ਜੇ ਇਹ।
ਅ, ਕੀ ਪ੍ਰਸ਼ਾਸਨ ਨੂੰ ਸੁਝਾਅ ਦੇਣਾ ਚਾਹੁੰਦੇ ਵੀ ਜਿਹੜੀ ਨਿਗਰਾਨੀ ਆ, ਕਿਉਂਕਿ ਹੁਣ ਬਸੰਤ ਨੇੜੇ ਆ ਗਈ, ਕਿਸ ਤਰ੍ਹਾਂ ਨਾਲ ਨਿਗਰਾਨੀ ਰੱਖੀ ਜਾਵੇ?
ਨਿਗਰਾਨੀ ਜੀ, ਇੱਕ ਤਾਂ ਜਗ੍ਹਾ ਜਗ੍ਹਾ 'ਤੇ ਰੇਡ ਮਾਰੋ ਜੀ, ਬਾਕੀ ਕੋਠਿਆਂ 'ਤੇ ਦੇਖੋ, ਖਾਸ ਕਰਕੇ ਪਰਚੂਨ ਦੀ ਦੁਕਾਨਾਂ ਵਾਲੇ ਜ਼ਿਆਦਾ ਵੇਚ ਰਹੇ ਆ ਜੀ, ਜਿਨ੍ਹਾਂ ਦਾ ਐ ਨਹੀਂ ਹੁੰਦਾ ਕਿ ਇਹ ਪਰਚੂਨ ਦੀ ਦੁਕਾਨ ਹੈ ਕਿ ਪਤੰਗੇ ਦੀ ਦੁਕਾਨ ਹੈ। ਪਰਚੂਨ ਦੀ ਦੁਕਾਨ 'ਤੇ ਵਿਕ ਰਹੀਆਂ, ਘਰਾਂ 'ਚ ਲੋਕ ਲਿਆ ਕੇ ਰੱਖੀ ਬੈਠੇ, ਉਹ ਵੇਚੀ ਜਾਂਦੇ ਆ। ਇਹ ਤਾਂ ਪ੍ਰਸ਼ਾਸਨ ਨੂੰ ਥੋੜ੍ਹੀ ਸਖਤਾਈ ਵਰਤਣੀ ਪਊਗੀ, ਤਾਂ ਪਤਾ ਲੱਗੂਗਾ ਕਿੱਥੇ ਕਿੱਥੇ ਵਿਕ ਰਹੀ ਹੈ ਇਹ।
ਅ, ਹੋਰ ਵੀ ਨੇ ਸਾਡੇ ਨਾਲ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਹੈਗਾ ਸੋਹਨ ਲਾਲ।
ਅ, ਸੋਹਣ ਲਾਲ ਜੀ, ਕਿਵੇਂ ਸੋਚਿਆ ਵੀ ਚਾਈਨਾ ਡੋਰ ਨਹੀਂ ਖਰੀਦਣੀ ਚਾਹੀਦੀ ਤੇ ਇਹ ਮਿਹਨਤ ਦਾ ਕੰਮ ਕਰਨਾ ਚਾਹੀਦਾ?
ਸਰ, ਮੈਂ ਐਂ ਸੋਚਿਆ, ਜਿਵੇਂ ਹੁਣ ਮੈਂ ਦੇਖਦਾ ਆ ਰਿਹਾ ਹੈਗਾ ਮਾਰਕੀਟ ਦੇ ਵਿੱਚ, ਹੁਣ ਜਿਵੇਂ ਵੀ ਕਈ ਹਾਦਸੇ ਦੇਖਿਆ ਮੈਂ, ਜਿੰਨੇ ਵੀ ਹੁਣ ਕਿਸੇ ਦਾ ਗਲ ਵੱਢਿਆ ਗਿਆ, ਕੋਈ ਕੁਛ ਵੀ ਹੋ ਗਿਆ, ਅਤੇ ਤਾਂ ਕਰਕੇ ਮੈਂ ਵੀ ਇਹ ਆਪਦਾ ਹੀ ਕੀਤਾ, ਮੈਂ ਚੱਲ ਘਰੇ ਆਪਦਾ ਡੋਰ ਸੂਤ ਲਾਂ।
ਅ, ਕਾਫੀ ਮਿਹਨਤ ਦਾ ਕੰਮ ਆ, ਅਸੀਂ ਵੀ ਦੇਖਦੇ ਆ ਤਿੰਨ ਚਾਰ ਜਣੇ ਲੱਗੇ ਹੋਏ ਆ ਤੇ ਕਾਫੀ ਸਮਾਂ ਵੀ ਲੱਗਦਾ ਹੋਊਗਾ।
ਹਾਂਜੀ ਹਾਂਜੀ, ਟਾਈਮ ਤਾਂ ਦੇਖੋ ਜੀ, ਇਹਦੇ ਵਿੱਚ ਬਹੁਤ ਟਾਈਮ ਲੱਗਦਾ ਹੈਗਾ। ਇਹਦੇ ਵਿੱਚ ਸਮਾਨ ਬਹੁਤ ਇਕੱਠਾ ਕਰਨਾ ਪੈਂਦਾ ਹੈਗਾ। ਹੁਣ ਜਿਵੇਂ ਆਪਾਂ ਮਾਰਕੀਟ ਦੇ ਵਿੱਚ ਜਾਂਦੇ ਹੈਗੇ ਹਾਂ, ਰੀਲ ਲੈਣੀ ਪੈਂਦੀ ਹੈਗੀ ਆ, ਸੁਰੇਸ਼ ਲੈਣਾ ਪੈਂਦਾ ਹੈਗਾ, ਕੱਚ ਇਕੱਠਾ ਕਰਨਾ। ਕਈ ਜਗ੍ਹਾ ਤਾਂ ਆਪਾਂ ਨੂੰ ਸਮਾਨ ਵੀ ਨਹੀਂ ਮਿਲਦਾ ਹੈਗਾ। ਸਮਾਨ ਇਕੱਠਾ ਕਰਦੇ ਕਈ ਕਈ ਵਾਰੀ ਆਪਾਂ ਨੂੰ ਦੋ ਦਿਨ, ਚਾਰ ਦਿਨ ਵੀ ਲੱਗ ਜਾਂਦੇ ਹੈਗੇ ਆ।
ਅ, ਬੱਚੇ ਕ- ਜਿੱਦ ਨਹੀਂ ਕਰਦੇ? ਜਿਵੇਂ ਅ, ਮਾਪੇ ਲੈ ਦਿੰਦੇ ਆ, ਬਾਕੀ ਵੀ ਦੇਖਦੇ ਆ, ਕਹਿ ਦਿੰਦੇ, ਜਦੋਂ ਪੁੱਛਦੇ ਵੀ ਆ, ਕਈ ਗੱਲਬਾਤ ਵੀ ਕਰਦੇ ਆ, ਕਹਿੰਦੇ ਜੀ ਬੱਚੇ ਜਿੱਦ ਕਰਦੇ ਸੀ ਤਾਂ ਲੈ ਦਿੰਦੇ ਆ। ਤੁਹਾਡੇ ਬੱਚੇ ਨਹੀਂ ਜਿੱਦ ਕਰਦੇ?
ਦੇਖੋ ਜੀ, ਬੱਚੇ ਤਾਂ ਬਹੁਤ ਜਿੱਦ ਕਰਦੇ ਆ ਜੀ। ਦੇਖੋ ਹੁਣ ਮੇਰਾ ਬੱਚਾ ਹੈਗਾ ਤੇਰ੍ਹਾਂ ਚੌਦਾਂ ਸਾਲ ਦਾ। ਜਦੋਂ ਮੈਂ ਹੁੰਦਾ ਸੀਗਾ, ਮੈਂ ਕਦੇ ਆਪਦੇ ਮਾਂ ਪਿਓ ਨਾਲ ਜਿੱਦ ਨਹੀਂ ਕੀਤੀ। ਹੁਣ ਮੇਰਾ ਬੇਟਾ ਬਹੁਤ ਜਿੱਦ ਕਰਦਾ ਸੀਗਾ ਵੀ ਮੈਂ ਚਾਈਨਾ ਡੋਰ ਲੈਣੀ ਚਾਹੇ, ਪਰ ਮੈਂ ਉਹਨੂੰ ਚਾਈਨਾ ਡੋਰ ਲੈ ਕੇ ਨਹੀਂ ਦਿੱਤੀ ਹੈਗੀ ਆ। ਪਿਛਲੇ ਸਾਲ ਵੀ ਨਹੀਂ ਲੈ ਕੇ ਦਿੱਤੀ ਸੀਗੀ, ਐਤਕੀ ਵੀ ਨਹੀਂ ਲੈ ਕੇ ਦਿੱਤੀ।
ਅ, ਲੱਗਦਾ ਕਿਤੇ ਨਾ ਕਿਤੇ ਮਾਪਿਆਂ 'ਚ ਕਮੀ ਆ, ਜਿਵੇਂ ਤੁਹਾਡਾ ਬੱਚਾ ਤੁਸੀਂ ਦੱਸਿਆ ਵੀ ਜਿੱਦ ਕਰਦਾ ਸੀ ਪਰ ਫੇਰ ਵੀ ਨਹੀਂ ਲੈ ਕੇ ਦਿੱਤੀ, ਜਿਹੜੇ ਪਰ ਬਾਕੀ ਮਾਪੇ ਜਿਹੜੇ ਲੈ ਕੇ ਦਿੰਦੇ ਨੇ, ਲੱਗਦਾ ਕਿਤੇ ਨਾ ਕਿਤੇ ਕਮੀ ਆ ਉਹਨਾਂ 'ਚ?
ਦੇਖੋ ਜੀ, ਮਾਪਿਆਂ ਦੇ ਵਿੱਚ ਬਹੁਤ ਕਮੀ ਹੈਗੀ ਹੈ। ਹੁਣ ਦੇਖੋ, ਹੁਣ ਬੱਚੇ ਜਿੱਦ ਕਰਦੇ ਆ ਵੀ ਮੈਨੂੰ ਹਜ਼ਾਰ ਰੁਪਇਆ ਚਾਹੀਦਾ, ਮੈਂ ਚਾਈਨਾ ਡੋਰ ਲੈ ਕੇ ਆਉਣੀ ਹੈਗੀ ਆ, ਪਰ ਮਾਪੇ ਦੇ ਕੇ ਆਉਂਦੇ, ਦੇ ਦਿੰਦੇ ਆ, ਪਰ ਬੱਚਾ ਆਪ ਖੁਦ ਲੈ ਕੇ ਜਾਂਦਾ ਵੀ ਮੈਂ ਚਾਈਨਾ ਡੋਰ, ਪਰ ਉਹ ਆਪਦੇ ਮਾਂ ਪਿਓ ਨੂੰ ਦੱਸਦਾ ਨਹੀਂ ਗਾ। ਜਦੋਂ ਉਹ ਪਤੰਗ ਉਡਾਉਂਦਾ, ਉਦੋਂ ਹੀ ਪਤਾ ਲੱਗਦਾ ਵੀ ਮੈਂ ਚਾਈਨਾ ਡੋਰ ਉਡਾ ਪਤੰਗ ਉਡਾ ਰਿਹਾ।
ਪ੍ਰਸ਼ਾਸਨ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਆ ਜਾਂ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੀ ਚਾਈਨਾ ਡੋਰ, ਅ, ਪ੍ਰਸ਼ਾਸਨ ਕਿਸ ਤਰ੍ਹਾਂ ਦੀ ਕਾਰਵਾਈ ਕਰੇ ਤੇ ਮਾਪੇ ਅ, ਕਿਵੇਂ ਰੋਕਣ ਆਪਣੇ ਬੱਚਿਆਂ ਨੂੰ?
ਦੇਖੋ ਜੀ, ਮਾਪਿਆਂ ਨੂੰ ਤਾਂ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈਗਾ ਵੀ ਤੁਸੀਂ ਚਾਈਨਾ ਡੋਰ ਨਾ ਵਰਤੋ, ਠੀਕ ਹੈ ਨਾ ਜੀ? ਅਤੇ ਜੋ ਵੀ ਕੁਛ ਕਰਨਾ ਤੁਸੀਂ ਆਪਦਾ ਇੰਜੋਏ ਕਰੋ, ਬਾਜ਼ਾਰ ਵਾਲੀ, ਮਾਰਕੀਟ ਵਾਲੀ ਤੁਸੀਂ ਡੋਰ ਲੈ ਕੇ ਆਓ, ਉਹਦੇ ਨਾਲ ਪਤੰਗ ਉਡਾਓ ਤੁਸੀਂ, ਪਰ ਚਾਈਨਾ ਡੋਰ ਨਾ ਵਰਤੋ ਤੁਸੀਂ, ਕਦੇ ਵੀ ਨਾ ਵਰਤੋ, ਕਿਉਂਕਿ ਇਹਦੇ ਨਾਲ ਬਹੁਤ ਹਾਦਸੇ ਹੁੰਦੇ ਆ। ਪੁਲਿਸ ਨੂੰ, ਪ੍ਰਸ਼ਾਸਨ ਨੂੰ ਮੈਂ ਇਹੀ ਸੁਝਾਅ ਦੇਣਾ ਚਾਹੂੰਗਾ ਜੀ, ਜੋ ਵੀ ਚਾਈਨਾ ਡੋਰ ਨਾਲ ਪਤੰਗ ਉਡਾਉਂਦਾ, ਤੁਸੀਂ ਉਹਨਾਂ 'ਤੇ ਸਖਤ ਤੇ ਸਖਤ ਕਾਰਵਾਈ ਕਰੋ। ਜਿਵੇਂ ਹੁਣ ਗਲੀ ਮੁਹੱਲਿਆਂ ਦੇ ਵਿੱਚ ਜਾ ਕੇ ਉਹ ਰੇਡ ਕਰੋ, ਛੱਤ 'ਤੇ ਜਾ ਕੇ ਦੇਖੋ, ਡਰੋਨ ਉਡਾ ਕੇ ਦੇਖੋ ਵੀ ਜਿਹੜਾ ਬੰਦਾ ਫੜਿਆ ਜਾਵੇ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅ, ਸੋ ਇਹ ਇਹ ਜਿਹੜੇ ਵੀਰ ਜੀ ਨੇ, ਇਹਨਾਂ ਨੇ ਅ, ਕਾਰਵਾਈ ਦੀ ਵੀ ਮੰਗ ਕੀਤੀ। ਇਹਨਾਂ ਨੇ ਕਿਹਾ ਵੀ ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੇ ਚਾਈਨਾ ਡੋਰ ਵੇਚਦੇ ਨੇ ਤੇ ਜਿਹੜੇ ਖਰੀਦਦੇ ਨੇ। ਤੇ ਨਾਲ ਹੀ ਨਾਲ ਉਹਨਾਂ ਨੇ ਮਾਪਿਆਂ ਨੂੰ ਵੀ ਬੇਨਤੀ ਕੀਤੀ ਵੀ ਚਾਹੇ ਬੱਚੇ ਜਿੱਦ ਕਰਦੇ ਨੇ ਵੀ ਚਾਈਨਾ ਡੋਰ ਖਰੀਦਣੀ ਆ, ਪਰ ਚਾਈਨਾ ਡੋਰ ਨਹੀਂ ਖਰੀਦ ਕੇ ਦੇਣੀ ਚਾਹੀਦੀ। ਉਹਨਾਂ ਨੇ ਇਹ ਵੀ ਕਿਹਾ ਕਿ ਬੇਸ਼ੱਕ ਕਿਸੇ ਦਾ ਗਲ ਕੱਟਣ ਨਾਲੋਂ ਅਸੀਂ ਆਪਣਾ ਪਤੰਗ ਕਟਵਾਉਣਾ ਪਸੰਦ ਕਰਦੇ ਹਾਂ ਤੇ ਅਸੀਂ ਢੋਲ ਵੀ ਵਜਾਵਾਂਗੇ ਜੇ ਸਾਡੇ ਪਤੰਗ ਕੱਟੇ ਜਾਣਗੇ, ਪਰ ਜੇ ਕਿਸੇ ਦਾ ਗਲਾ ਕੱਟ ਗਿਆ ਤਾਂ ਸਾਨੂੰ ਅਫਸੋਸ ਹੋਵੇਗਾ ਤੇ ਉਸਦੀ ਅ, ਜ- ਕਿਸੇ ਦੀ ਜਾਨ, ਚਾਹੇ ਜਾਨਵਰ ਦੀ ਹੋਵੇ ਚਾਹੇ ਇਨਸਾਨ ਦੀ ਹੋਵੇ, ਉਸ ਦੇ ਨਾਲ ਨਹੀਂ ਖੇਡਣਾ ਚਾਹੀਦਾ। ਤਾਂ ਉਹਨਾਂ ਨੇ ਇਹ ਜਿਹੜੀ ਡੋਰ ਆਪਣੇ ਹੱਥ ਨਾਲ ਸੂਤ ਕੇ ਜਿਹੜੀ ਬਣਾ ਰਹੇ ਨੇ ਤੇ ਆਮ ਲੋਕਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਇਹ ਡੋਰ ਇਸ ਤਰ੍ਹਾਂ ਹੀ ਬਣਾਉਣੀ ਚਾਹੀਦੀ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।